Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬਿਆਨ ਸਿੰਘ ਰੋੜੀਆਂ। ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਤੇ ਇਸ ਵੇਲੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਮੌਜੂਦ ਆ ਤੇ ਇੱਥੋਂ ਦਾ ਇਤਿਹਾਸ ਹੈ ਜਿਹੜਾ ਉਹ ਕਿਸੇ ਤੋਂ ਛੁਪਿਆ ਨਹੀਂ ਹੈ, ਕਿਉਂਕਿ ਇਸ ਸੰਸਥਾ ਨੇ ਬਹੁਤ ਸਾਰੇ ਸਿੱਖੀ ਦੇ ਲਈ ਕਾਰਜ ਕੀਤੇ ਨੇ ਤੇ ਉੱਥੇ ਹੀ ਇਸੇ ਸੰਸਥਾ ਦੇ ਜਿਹੜੇ ਬਾਨੀ ਨੇ ਸੰਤ ਬਾਬਾ ਅਤਰ ਸਿੰਘ ਜੀ ਤੇ ਉਹਨਾਂ ਦੇ ਅਨੰਨ ਸੇਵਕ ਪ੍ਰਿੰਸੀਪਲ ਤੇਜਾ ਸਿੰਘ, ਜਿਨ੍ਹਾਂ ਦਾ ਕਿ ਬਹੁਤ ਇਤਿਹਾਸ ਹੈ ਜਿਹੜਾ ਉਹ ਅੱਖੋਂ ਪਰੋਖੇ ਕੀਤਾ ਗਿਆ ਤੇ ਆਮ ਲੋਕਾਂ ਨੂੰ ਉਸ ਇਤਿਹਾਸ ਬਾਰੇ ਨਹੀਂ ਪਤਾ। ਤੇ ਅੱਜ ਅਸੀਂ ਇਸ ਚੈਨਲ ਦੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ, ਜੋ ਕਿ ਇੱਕ ਹਿੰਦੂ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਬਾਅਦ ਦੇ ਵਿੱਚ ਕਿਸ ਤਰ੍ਹਾਂ ਸੰਤ ਬਾਬਾ ਅਤਰ ਸਿੰਘ ਜੀ ਦੀਆਂ ਸਿੱਖਿਆਵਾਂ ਨੂੰ ਲੈ ਕੇ ਉਹ ਪ੍ਰਭਾਵਿਤ ਹੋਏ ਤੇ ਬਾਅਦ ਦੇ ਵਿੱਚ ਸਿੱਖ ਧਰਮ ਨੂੰ ਅਪਣਾਇਆ ਤੇ ਸਿੱਖਾਂ ਦੇ ਲਈ ਇੱਕ ਵਿਸ਼ਵ ਭਰ ਦੇ ਵਿੱਚ ਇੱਕ ਚੰਗਾ ਨਾਮ ਉਹਨਾਂ ਨੇ ਖੱਟਿਆ। ਤੇ ਸਾਡੇ ਨਾਲ ਇਸ ਬਾਬਤ ਗੱਲਬਾਤ ਕਰਨ ਦੇ ਲਈ ਅ, ਸਰਦਾਰ ਜਸਵੰਤ ਸਿੰਘ ਖਹਿਰਾ, ਜੋ ਕਿ ਸਕੱਤਰ ਨੇ, ਉਹ ਮੌਜੂਦ ਰਹਿਣਗੇ ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਜਾਣਦੇ ਹਾਂ ਪੂਰੇ ਇਤਿਹਾਸ ਬਾਰੇ।
ਸਾਹਿਬ ਜਿਹੜਾ ਹੈਗਾ ਵੀਹਵੀਂ ਸਦੀ ਦੀ ਬਹੁਤ ਹੀ ਮਹਾਨ ਸ਼ਖਸੀਅਤ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਦਾ ਵਰਸਾਇਆ ਹੋਇਆ ਸਥਾਨ ਹੈ, ਜਿਨ੍ਹਾਂ ਨੇ ਉੱਨੀ ਸੌ ਇੱਕ ਦੇ ਵਿੱਚ ਇੱਥੇ ਗੁਰਦੁਆਰਾ ਗੁਰਸਾਗਰ ਸਾਹਿਬ ਦੀ ਨੀਂਹ ਰੱਖੀ ਤੇ ਹੁਕਮਨਾਮਾ ਲਿਆ ਗੁਰਸਾਗਰ ਰਤਨੀ ਭਰਪੂਰੇ। ਉਹ ਹੁਕਮਨਾਮੇ ਦੇ ਆਧਾਰ ਤੇ ਇਸ ਗੁਰੂ ਘਰ ਦਾ ਨਾਂ ਰੱਖਿਆ ਗਿਆ। ਇਹਦੇ ਨਾਲ ਹੀ ਉਹਨਾਂ ਨੇ ਅਕਾਲ ਡਿਗਰੀ ਕਾਲਜ ਦੀ ਨੀਂਹ ਵੀ ਰੱਖੀ ਤੇ ਦੋਨੋਂ ਬਿਲਡਿੰਗਾਂ ਬਰਾਬਰ ਬਣੀਆਂ, ਪਰ ਫਰਕ ਇਹ ਸੀ ਕਿ ਗੁਰੂ ਘਰ ਦੀ ਜਿਹੜੀ ਬਿਲਡਿੰਗ ਸੀ ਉਹ ਛੋਟੀ ਸੀ ਤੇ ਜਿਹੜੀ ਕਾਲਜ ਦੀ ਬਿਲਡਿੰਗ ਸੀ ਉਹ ਬਹੁਤ ਵੱਡੀ ਸੀ। ਤੇ ਸੰਗਤਾਂ ਦੇ ਪੁੱਛਣ ਤੇ ਕਿ ਗੁਰੂ ਘਰ ਦੀ ਬਿਲਡਿੰਗ ਛੋਟੀ ਹੈ ਤੇ ਕਾਲਜ ਦੀ ਬਿਲਡਿੰਗ ਬਹੁਤ ਵੱਡੀ ਹੈ, ਮਹਾਂਪੁਰਸ਼ਾਂ ਨੂੰ ਜਦੋਂ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਜਿਹੜੀ ਗੁਰੂ ਨਾਨਕ ਦੀ ਸਿੱਖੀ ਹੈ ਇਹ ਇਹਨਾਂ ਵਿੱਦਿਅਕ ਅਦਾਰਿਆਂ ਚੋਂ ਨਿਕਲਣੀ ਹੈ, ਗੁਰੂ ਘਰ ਛੋਟੇ ਚੰਗੇ ਨੇ ਤੇ ਵਿੱਦਿਅਕ ਅਦਾਰੇ ਵੱਡੇ ਚਾਹੀਦੇ ਨੇ। ਇਸ ਲਈ ਇਹ ਸੋਚ ਸੀ ਉਹਨਾਂ ਦੀ ਕਿ ਜਦੋਂ ਸਾਡੀ ਕੌਮ ਪੜ੍ਹ ਲਿਖ ਕੇ ਜਾਵੇਗੀ, ਉਹਨੂੰ ਵਿੱਦਿਆ ਹਾਸਲ ਹੋਵੇਗੀ, ਤਾਂ ਜਿਹੜਾ ਇਹਦਾ ਸਿੱਖੀ ਦਾ ਮਤਲਬ ਪ੍ਰਚਾਰ ਹੈ, ਜਿਹੜਾ ਧਰਮ ਪ੍ਰਚਾਰ ਹੈ, ਉਹ ਆਪਣੇ ਆਪ ਫੈਲੇਗਾ ਦੁਨੀਆ ਦੇ ਵਿੱਚ। ਔਰ ਇਹ ਗੱਲ ਸੱਚ ਹੋਈ ਜਦੋਂ ਜਦੋਂ ਉਹਨਾਂ ਦੇ ਅਨੰਨ ਸੇਵਕ ਪ੍ਰਿੰਸੀਪਲ ਤੇਜਾ ਸਿੰਘ, ਜਿਨ੍ਹਾਂ ਦੀ ਬਹੁਤ ਜ਼ਿਆਦਾ ਮਤਲਬ ਹਾਂ ਪਹਿਲਾਂ ਉਹ ਮਤਲਬ ਨਾਸਤਿਕ ਸਨ ਜੀਵਨ ਦੇ ਵਿੱਚ, ਪਰ ਜਦੋਂ ਉਹਨਾਂ ਦਾ ਸੰਤ ਅਤਰ ਸਿੰਘ ਜੀ ਦੇ ਨਾਲ ਮੇਲ ਹੋਇਆ ਤਾਂ ਉਹ ਉਹਨਾਂ ਤੋਂ ਅੰਮ੍ਰਿਤ ਛਕਣ ਲਈ ਮਜਬੂਰ ਹੋ ਗਏ ਤੇ ਮੁੜ ਕੇ ਉਹ ਸੰਤ ਬਾਬਾ ਅਤਰ ਸਿੰਘ ਜੀ ਨੂੰ ਸਮਰਪਿਤ ਹੋ ਗਏ ਤੇ ਮਸਤੂਆਣਾ ਸਾਹਿਬ ਰਹਿ ਕੇ ਉਹ ਸੇਵਾ ਕਰਨ ਲੱਗ ਗਏ।
ਤੇ ਉਸ ਤੋਂ ਬਾਅਦ ਸੰਤ ਅਤਰ ਸਿੰਘ ਜੀ ਨੇ ਪ੍ਰਿੰਸ- ਇਹਨਾਂ ਨੂੰ ਇਹਨਾਂ ਨੂੰ ਪ੍ਰਿੰਸੀਪਲ ਤੇਜਾ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਕਿਉਂਕਿ ਇਹ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਾਈਸ ਪ੍ਰਿੰਸੀਪਲ ਸਨ ਜਦੋਂ ਇਹ ਸੰਤ ਅਤਰ ਸਿੰਘ ਜੀ ਨਾਲ ਜਦੋਂ ਇਹਨਾਂ ਦਾ ਮੇਲ ਹੋਇਆ। ਤੇ ਸੰਤਾਂ ਨੇ ਇਹਨਾਂ ਨੂੰ ਅ, ਬਾਹਰ ਮਤਲਬ ਕਿ ਗੁਰੂ ਘਰ ਸਥਾਪਿਤ ਕਰਨ ਲਈ ਤੇ ਇੱਥੋਂ ਦਾ ਜਿਹੜਾ ਮਤਲਬ ਮਿਸ਼ਨ ਹੈ ਤੇ ਉੱਥੇ ਜਿਹੜੇ ਆਪਣੇ ਪੰਜਾਬੀ ਉੱਥੇ ਸੰਘਰਸ਼ ਕਰ ਰਹੇ ਸੀ ਬਾਹਰਲੇ ਦੇਸ਼ਾਂ 'ਚ ਆਜ਼ਾਦੀ ਲਈ, ਉਹਨਾਂ ਦੀ ਮਦਦ ਕਰਨ ਲਈ ਇਹਨਾਂ ਨੇ ਭੇਜਿਆ ਤੇ ਉੱਥੇ ਉੱਚ ਵਿੱਦਿਆ ਹਾਸਲ ਕਰਨ ਲਈ ਵੀ ਭੇਜਿਆ। ਇਹਨਾਂ ਨੇ ਉੱਥੇ ਇੰਗਲੈਂਡ ਦੇ ਵਿੱਚ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਅ, ਦਾਖਲਾ ਲਿਆ ਤੇ ਉਸ ਤੋਂ ਬਾਅਦ ਇਸ ਗੁਰੂ ਘਰ ਦੇ ਖਰਚੇ ਤੇ, ਮਸਤੂਆਣਾ ਸਾਹਿਬ ਗੁਰਸਾਗਰ ਅ, ਦੇ ਗੁਰੂ ਘਰ ਦੇ ਅ, ਖਰਚੇ ਤੇ ਹੀ ਉਹਨਾਂ ਨੇ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਪੜ੍ਹਨ ਲਈ ਭੇਜਿਆ, ਜਿੱਥੋਂ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚੋਂ ਵੀ ਉਹਨਾਂ ਨੇ ਗੋਲਡ ਮੈਡਲਿਸਟ ਦੇ ਨਾਲ ਆਪਣੀ ਡਿਗਰੀ ਹਾਸਲ ਕੀਤੀ ਤੇ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਵੀ ਉਸ ਟਾਈਮ ਤੇ ਉੱਨੀ ਸੌ ਛੇ ਦੇ ਵਿੱਚ ਗੋਲਡ ਮੈਡਲਿਸਟ ਮਤਲਬ ਕਿ ਰਹਿ ਕੇ ਤੇ ਉਹ ਡਿਗਰੀ ਹਾਸਲ ਕੀਤੀ ਅਮਰੀਕਾ ਦੀ ਯੂਨੀਵਰਸਿਟੀ ਚੋਂ। ਔਰ ਇਹ ਪਹਿਲੇ ਦਸਤਾਰਧਾਰੀ ਵਿਦਿਆਰਥੀ ਸਨ ਉਸ ਸਮੇਂ ਦਾਖਲ ਹੋਣ ਵਾਲੇ, ਔਰ ਇੰਡੀਆ ਦੇ ਵਿੱਚੋਂ ਇਹਨਾਂ ਦੀ ਇਕੱਲਿਆਂ ਦੀ ਸਿਲੈਕਸ਼ਨ ਹੋਈ ਸੀ ਉਸ ਟਾਈਮ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਇੰਗਲੈਂਡ ਦੇ ਵਿੱਚ ਵੀ ਜਿਹੜਾ ਪਹਿਲਾ ਗੁਰੂ ਘਰ ਇੰਗਲੈਂਡ ਦੇ ਵਿੱਚ ਬਣਾਇਆ ਤਾਂ ਉਹ ਪ੍ਰਿੰਸੀਪਲ ਤੇਜਾ ਸਿੰਘ ਨੇ ਬਣਾਇਆ, ਤੇ ਜਿਹੜਾ ਅਮਰੀਕਾ ਦੇ ਵਿੱਚ ਪਹਿਲਾ ਗੁਰੂ ਘਰ ਬਣਾਇਆ ਤੇ ਉਹ ਵੀ ਪ੍ਰਿੰਸੀਪਲ ਅ, ਸੰਤ ਤੇਜਾ ਸਿੰਘ ਜੀ ਨੇ ਬਣਾਇਆ। ਉਸ ਤੋਂ ਬਾਅਦ ਉਹ ਕੈਨੇਡਾ ਚਲੇ ਗਏ। ਕੈਨੇਡਾ ਦੇ ਵਿੱਚ ਵੀ ਜਿਹੜਾ ਪਹਿਲਾ ਗੁਰੂ ਘਰ ਉਹਨਾਂ ਨੇ ਵੈਨਕੂਵਰ ਦੇ ਵਿੱਚ ਅ, ਅ, ਬਣਾਇਆ ਅ, ਤੇ ਉਹ ਵੀ ਪ੍ਰਿੰਸੀਪਲ ਤੇਜਾ ਸਿੰਘ ਨੇ ਬਣਾਇਆ। ਤੇ ਸੰਤਾਂ ਨੇ ਇਹਨਾਂ ਨੂੰ ਇੱਕ ਬਚਨ ਦੇ ਕੇ ਤੋਰੇ ਸੀ ਕਿ ਤੁਸੀਂ ਆਪਦਾ ਜਿਹੜਾ ਸਿੱਖੀ ਸਰੂਪ ਹੈ ਉਹ ਕਾਇਮ ਰੱਖਣਾ ਹੈ ਤੇ ਜਿਹੜੀ ਅ, ਅ, ਪੰਜਾਬੀ ਬੋਲੀ ਹੈ ਤੇ ਇਹਨੂੰ ਵੀ ਲੜ ਬੰਨ੍ਹ ਕੇ ਰੱਖਣਾ ਹੈ। ਹਾਲਾਂਕਿ ਅ, ਪ੍ਰਿੰਸੀਪਲ ਤੇਜਾ ਸਿੰਘ ਕਈ ਭਾਸ਼ਾਵਾਂ ਜਾਣਦੇ ਸਨ ਤੇ ਇੰਗਲਿਸ਼ ਤੇ ਉਹਨਾਂ ਦੀ ਚੰਗੀ ਕਮਾਂਡ ਸੀ। ਤੇ ਯੂ ਪੀ ਐਸ ਸੀ ਦਾ ਜਿਹੜਾ ਐਗਜ਼ਾਮ ਹੈ ਉਸ ਟਾਈਮ ਦੇ ਵਿੱਚ ਇਹਨਾਂ ਨੇ ਪੱਚੀ ਸਾਲ ਦੀ ਉਮਰ ਦੇ ਵਿੱਚ ਮਤਲਬ ਪਹਿਲੀ ਪੋਜੀਸ਼ਨ ਇੰਡੀਆ ਦੇ ਵਿੱਚੋਂ ਹਾਸਲ ਰਹਿ ਕੇ ਇਹਨਾਂ ਨੇ ਮਤਲਬ ਪਾਸ ਕੀਤਾ। ਪਰ ਇਹਨਾਂ ਨੇ ਉਦੋਂ ਇਹ ਯੂ ਪੀ ਐਸ ਸੀ ਦੀ ਸਿਵਲ ਸਰਵਿਸ ਹੈ ਜਿਹੜੀ ਉਹ ਜੁਆਇਨ ਨਹੀਂ ਕੀਤੀ, ਤੇ ਕਿਉਂਕਿ ਉਹ ਮਸਤੂਆਣਾ ਸਾਹਿਬ ਵਿਖੇ ਸੰਤ ਅਤਰ ਸਿੰਘ ਜੀ ਨੂੰ ਸਮਰਪਿਤ ਹੋ ਗਏ ਸੀ। ਉਹਨਾਂ ਨੇ ਸਾਰਾ ਜੀਵਨ ਉਸ ਤੋਂ ਬਾਅਦ ਸੰਤ ਅਤਰ ਸਿੰਘ ਜੀ ਦੇ ਅਰਪਣ ਲਾਇਆ। ਕੈਨੇਡਾ ਦੇ ਵਿੱਚ ਫਿਰ ਇਹਨਾਂ ਨੇ ਜਦੋਂ ਗੁਰੂ ਘਰ ਬਣਾਇਆ ਤੇ ਉੱਥੇ ਇਹਨਾਂ ਨੇ, ਕਿਉਂਕਿ ਸੰਤ ਜੀ ਦਾ ਇਹਨਾਂ ਨੂੰ ਆਦੇਸ਼ ਸੀ ਕਿ ਤੁਸੀਂ ਉੱਥੇ ਉਹਨਾਂ ਜਿਹੜੇ ਆਜ਼ਾਦੀ ਲਈ ਸੰਘਰਸ਼ ਕਰ ਰਹੇ ਨੇ ਜਾਂ ਉੱਥੇ ਉਹਨਾਂ ਨੂੰ ਜੋ ਤਕਲੀਫ ਉਹਨਾਂ ਦੀ ਮਦਦ ਕਰਨੀ ਹੈ। ਫਿਰ ਇਹਨਾਂ ਨੇ ਉਹ ਵੈਨਕੂਵਰ ਦੇ ਗੁਰਦੁਆਰੇ ਦੇ ਵਿੱਚ ਗਦਰ ਪਾਰਟੀ ਦਾ ਦਫ਼ਤਰ ਬਣਾਇਆ।
ਤੇ ਜਿੰਨੇ ਗਦਰੀ ਬਾਬੇ ਸੀ ਉਹ ਇੱਥੇ ਇਹਨਾਂ ਦੇ ਕੋਲੇ ਆ ਕੇ ਮੀਟਿੰਗਾਂ ਕਰਦੇ ਤੇ ਉਹ ਸਾਰਿਆਂ ਨੇ, ਗਦਰੀ ਬਾਬਿਆਂ ਨੇ ਉਸ ਵੈਨਕੂਵਰ ਦੇ ਉਸੇ ਗੁਰੂ ਘਰ ਦੇ ਵਿੱਚੋਂ ਅੰਮ੍ਰਿਤ ਪਾਨ ਕੀਤਾ ਤੇ ਉਹ ਸਾਰੇ ਮਤਲਬ ਕਿ ਬੜਾ ਚਿਰ ਮਤਲਬ ਉੱਥੇ ਇਹ ਦਫ਼ਤਰ ਚਲਾਉਂਦੇ ਰਹੇ। ਉਸ ਤੋਂ ਬਾਅਦ ਕੈਨੇਡਾ ਦੀ ਸਰਕਾਰ ਨੇ ਉਸ ਵਕਤ ਦੀ ਨੇ, ਇਹ ਉੱਨੀ ਸੌ ਦਸ ਤੋਂ ਬਾਰਾਂ ਦੇ ਵਿਚਕਾਰ ਦੀ ਗੱਲ ਹੈ ਕਿ ਉਦੋਂ ਉਹ ਜਿੰਨੇ ਉੱਥੋਂ ਮਤਲਬ ਕਿ ਕੈਨੇਡਾ ਦੇ ਵਿੱਚ ਮਤਲਬ ਰਹਿੰਦੇ ਸੀ, ਭਾਰਤੀ ਲੋਕ ਰਹਿੰਦੇ ਸੀ, ਉਹਨਾਂ ਨੂੰ ਮਤਲਬ ਕੈਨੇਡਾ ਸ਼ਕ ਮਤਲਬ ਉਹਨਾਂ ਨੂੰ ਉੱਥੋਂ ਛੱਡਣ ਦਾ ਇੱਕ ਮਤਲਬ ਹੁਕਮ ਤਿਆਰ ਹੋ ਗਿਆ ਕਿ ਉਸ ਇਲਾਕੇ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਰਿਹਾ ਸੀ ਵੀ ਜਿੱਥੇ ਬਹੁਤ ਬੇਆਬਾਦ ਇਲਾਕਾ ਸੀ। ਅਤੇ ਪਰ ਉਸ ਹੁਕਮ ਨੂੰ ਪ੍ਰਿੰਸੀਪਲ ਤੇਜਾ ਸਿੰਘ ਨੇ ਕੈਨੇਡਾ ਦੇ ਵਿੱਚ ਹੀ ਰਹਿ ਕੇ ਅਦਾਲਤੀ ਲੜਾਈ ਲੜ ਕੇ, ਕਿਉਂਕਿ ਇਹਨਾਂ ਨੇ ਇਸ ਤੋਂ ਪਹਿਲਾਂ ਲਾਅ ਵੀ ਕੀਤੀ ਹੋਈ ਸੀ, ਇਹਨਾਂ ਨੇ ਜੋ ਵੀ ਡਿਗਰੀ ਕੀਤੀ ਉਹ ਪਹਿਲੇ ਦਰਜੇ 'ਚ ਰਹਿ ਕੇ ਕੀਤੀ, ਗੋਲਡ ਮੈਡਲ, ਹਰ ਹਰ ਡਿਗਰੀ ਇਹਨਾਂ ਦੀ ਗੋਲਡ ਮੈਡਲ ਨਾਲ ਪਾਸ ਹੋਈ ਹੋਈ ਹੈ। ਲਾਹੌਰ ਤੋਂ ਇਹਨਾਂ ਨੇ ਲਾਅ ਦੀ ਡਿਗਰੀ ਕੀਤੀ ਸੀ ਅਤੇ ਉਹ ਕਾਨੂੰਨ ਇਹਨਾਂ ਨੇ ਉੱਥੇ ਮਤਲਬ ਸਟੇਅ ਕਰਵਾਇਆ ਅਤੇ ਅੱਜ ਜਿਹੜੀ ਸਾਨੂੰ ਪੀ ਆਰ ਮਿਲ ਰਹੀ ਹੈ ਉਹ ਉਸੇ ਦੀ ਦੇਣ ਹੈ ਪ੍ਰਿੰਸੀਪਲ ਤੇਜਾ ਸਿੰਘ ਦੀ, ਜਿਹੜੀ ਅੱਜ ਸਾਨੂੰ ਉੱਥੇ ਭਾਰਤੀ ਲੋਕਾਂ ਨੂੰ ਕੈਨੇਡਾ 'ਚ ਪੀ ਆਰ ਮਿਲ ਰਹੀ ਹੈ, ਉਹ ਇਸ ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਕਰਕੇ ਮਿਲ ਰਹੀ ਹੈ। ਅਤੇ ਇਸ ਦੇਣ ਨੂੰ ਦੇਖਦੇ ਹੋਏ ਉੱਥੇ ਜਿਹੜੇ ਸਾਡੇ ਹੁਣ ਨਾਮਵਰ ਹਸਤੀਆਂ ਰਹਿ ਰਹੀਆਂ ਨੇ ਕੈਨੇਡਾ ਦੇ ਵਿੱਚ, ਖਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅਤੇ ਉਹਨਾਂ ਨੇ ਰਲ ਕੇ ਮਤਲਬ ਹੁਣ ਉੱਥੇ ਜਿਹੜਾ ਇਹਨਾਂ ਦਾ ਇੱਕ ਜੁਲਾਈ ਨੂੰ ਇਹਨਾਂ ਦੀ ਬਰਸੀ ਹੁੰਦੀ ਆ, ਉਦੋਂ ਇੱਕ ਜੁਲਾਈ ਨੂੰ ਕੈਨੇਡਾ ਡੇ ਹੁੰਦਾ, ਪਰ ਬ੍ਰਿਟਿਸ਼ ਕੋਲੰਬੀਆ ਸਟੇਟ ਦੇ ਵਿੱਚ ਸਰਕਾਰੀ ਤੌਰ 'ਤੇ ਇਨ ਇੱਕ ਜੁਲਾਈ ਨੂੰ ਸੰਤ ਤੇਜਾ ਸਿੰਘ ਡੇ ਦੇ ਤੌਰ 'ਤੇ ਮਨਾਇਆ ਜਾਂਦਾ। ਇਹ ਸਾਰੇ ਉੱਥੇ ਜਿੰਨੇ ਆਪਣੇ ਐਮ ਪੀ ਨੇ ਜਾਂ ਹਰਜੀਤ ਸਿੰਘ ਸੱਜਣ ਵਰਗੇ ਮਿਨਿਸਟਰ ਰਹੇ ਨੇ ਅਤੇ ਉੱਥੇ ਜਿੰਨੇ ਐਮ ਐਲ ਏ ਨੇ, ਸਾਰੇ ਪੰਜਾਬੀਆਂ ਨੇ ਰਲ ਕੇ ਮਤਲਬ ਉਹ ਇਹ ਪ੍ਰਿੰਸੀਪਲ ਤੇ ਅੱਜ ਤੋਂ ਚਾਰ ਸਾਲ ਤੋਂ ਇਹ ਪ੍ਰਿੰਸੀਪਲ ਆਪਣਾ ਸੰਤ ਤੇਜਾ ਸਿੰਘ ਡੇ ਉੱਥੇ ਮਨਾਇਆ ਜਾ ਰਿਹਾ। ਇਹ ਸਾਡੇ ਲਈ ਮਤਲਬ ਬਹੁਤ ਮਾਣ ਦੀ ਗੱਲ ਹੈ।
ਤੇ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵੱਲੋਂ ਕਿਹੜੀ ਕਿਹੜੀ ਸੰਸਥਾਵਾਂ ਚਲਾਈਆਂ ਜਾ ਰਹੀਆਂ ਨੇ, ਲੋੜਵੰਦ ਬੱਚਿਆਂ ਦੇ ਲਈ ਕਿਹੜੀ ਕਿਹੜੀ ਪੜ੍ਹਾਈ ਦਾ ਪ੍ਰਬੰਧ ਕੀਤਾ ਗਿਆ?
ਇਸ ਜੋ ਮਤਲਬ ਕਿ ਸੰਤ ਸਿੰਘ ਜੀ ਨੇ ਮਤਲਬ ਕਿ ਇਹ ਵਿੱਦਿਆ ਦਾ, ਦੁਨਿਆਵੀ ਵਿੱਦਿਆ ਦਾ ਸਾਨੂੰ ਜੋ ਉਪਦੇਸ਼ ਦਿੱਤਾ ਸੀ, ਕਿਉਂਕਿ ਉਹਨਾਂ ਨੇ ਇਹਨਾਂ ਅਦਾਰਿਆਂ ਨੂੰ ਚਲਾਉਣ ਲਈ ਆਪਣੇ ਹੁੰਦੇ ਹੀ ਉੱਨੀ ਸੌ ਵੀਹ ਦੇ ਵਿੱਚ ਇੱਕ ਅਕਾਲ ਕਾਲਜ ਕੌਂਸਲ ਦੀ ਇੱਕ ਸਥਾਪਨਾ ਕਰਤੀ ਸੀ, ਜਿਹੜੀ ਅਕਾਲ ਕਾਲਜ ਕੌਂਸਲ ਅੱਜ ਤੱਕ ਉਹ ਕੰਮ ਕਰ ਰਹੀ ਹੈ ਅਤੇ ਜਿਹਦੇ ਪਹਿਲਾਂ ਪ੍ਰਧਾਨ ਅਤੇ ਉਸ ਤੋਂ ਬਾਅਦ ਕੌਂਸਲ ਵੱਲੋਂ ਇੱਕ ਟਰੱਸਟ ਸੰਤ ਅਤਰ ਸਿੰਘ ਗੁਰਸਾਗਰ ਟਰੱਸਟ ਵੀ ਬਣਾਇਆ ਹੋਇਆ ਅਤੇ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਨ, ਜਿਹੜੇ ਮਤਲਬ ਸਾਨੂੰ ਪਿੱਛੇ ਜਿਹੇ ਮਤਲਬ ਕਿ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸੀ।
ਜੀ। ਜੀ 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 ਜੀ।
ਤੇ ਉਹਨਾਂ ਨੂੰ ਅੱਗੇ ਵਧਾਉਂਦੇ ਵਧਾਉਂਦੇ ਮਤਲਬ ਹੁਣ ਸਾਡੇ ਕੋਲੇ ਤਕਰੀਬਨ ਦਸ ਦੇ ਕਰੀਬ ਅਦਾਰੇ ਨੇ, ਜਿਹਦੇ ਵਿੱਚ ਹਰ ਕਿਸਮ ਦੀ ਐਜੂਕੇਸ਼ਨ ਹੈ।
ਜੀ।
ਤੇ ਇਹਦੇ ਵਿੱਚ ਜਿਹੜਾ ਸੰਤ ਜੀ ਨੇ ਆਪਦੇ ਹੱਥੀਂ ਚਲਾਇਆ ਹੋਇਆ ਅਦਾਰਾ, ਉਹ ਹੈਗਾ ਅਕਾਲ ਡਿਗਰੀ ਕਾਲਜ, ਉੱਨੀ ਸੌ ਵੀਹ ਦੇ ਵਿੱਚ ਜਿਨ੍ਹਾਂ ਦੀ ਸਥਾਪਨਾ ਕੀਤੀ ਗਈ ਸੀ। ਉਸ ਤੋਂ ਪਹਿਲਾਂ ਉੱਨੀ ਸੌ ਤੇਰਾਂ ਦੇ ਵਿੱਚ ਅਕਾਲ ਸੀਨੀਅਰ ਸੈਕੰਡਰੀ ਸਕੂਲ ਦੀ ਮਤਲਬ ਸਥਾਪਨਾ ਕੀਤੀ ਗਈ ਸੀ। ਉਸ ਤੋਂ ਪਹਿਲਾਂ ਉੱਨੀ ਸੌ ਛੇ ਦੇ ਵਿੱਚ ਇੱਥੇ ਸੰਤਾਂ ਨੇ ਲੜਕੀਆਂ ਦਾ ਸਕੂਲ ਸ਼ੁਰੂ ਕੀਤਾ ਸੀ। ਸਭ ਤੋਂ ਪਹਿਲਾਂ ਇੱਥੇ ਲੜਕੀਆਂ ਦਾ ਸਕੂਲ ਸ਼ੁਰੂ ਕੀਤਾ, ਮਤਲਬ ਉਹਨਾਂ ਦਾ ਸੀ ਵੀ ਜੇ ਲੜਕੀ ਪੜ੍ਹ ਗਈ ਤਾਂ ਸਾਰਾ ਪਰਿਵਾਰ ਪੜ੍ਹ ਜਾਊਗਾ ਨਾਲ। ਤੇ ਅੱਜ ਜਿਹੜਾ ਹੈਗਾ ਇੱਥੇ ਵਿੱਦਿਅਕ ਅਦਾਰੇ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਫਾਰਮੇਸੀ ਕਾਲਜ ਹੈ। ਫਾਰਮੇਸੀ ਕਾਲਜ ਦੇ ਵਿੱਚ ਸਾਰੇ ਕੋਰਸ ਇਹਦੇ ਡਿਪਲੋਮਾ, ਆਪਣਾ ਬੀ ਫਾਰਮੇਸੀ ਡਿਗਰੀ ਤੇ ਮਾਸਟਰ ਡਿਗਰੀ, ਐਮ ਫਾਰਮ, ਉਹ ਸਾਰੀਆਂ ਮਤਲਬ ਫਾਰਮੇਸੀ ਦੀਆਂ ਸਾਰੀਆਂ ਬ੍ਰਾਂਚਾਂ ਚੱਲ ਰਹੀਆਂ ਨੇ। ਤੇ ਫਿਰ ਫਿਜ਼ੀਕਲ ਐਜੂਕੇਸ਼ਨ ਦੇ ਸਾਰੇ ਕੋਰਸ ਤਕਰੀਬਨ ਇੱਥੇ ਚੱਲ ਰਹੇ ਨੇ, ਐਮ ਪੀ ਐਡ ਤੋਂ ਲੈ ਕੇ B P Ed, B P S, D P Ed, yoga, physical fitness ਦੇ ਪੋਸਟ ਗ੍ਰੈਜੂਏਸ਼ਨ ਦੇ ਡਿਪਲੋਮੇ ਚੱਲ ਰਹੇ ਨੇ। ਤੇ ਫਿਜ਼ੀਕਲ ਐਜੂਕੇਸ਼ਨ ਬਾਰੇ ਮੈਂ ਇੱਕ ਜ਼ਰੂਰ ਕਹਿਣਾ ਚਾਹੂੰਗਾ ਕਿ ਮਸਤੂਆਣਾ ਸਾਹਿਬ ਦਾ ਜਿਹੜਾ ਅਕਾਲ ਕਾਲਜ ਆਫ ਫਿਜ਼ੀਕਲ ਐਜੂਕੇਸ਼ਨ ਹੈ, ਇਹ ਨਾਰਥ ਇੰਡੀਆ ਦਾ ਇੱਕੋ ਹੀ ਕਾਲਜ ਹੈ ਜਿਹੜਾ ਨੈਕ ਤੋਂ ਐਕਰੀਡੇਟਡ ਹੈ। ਨਹੀਂ ਫਿਜ਼ੀਕਲ ਐਜੂਕੇਸ਼ਨ ਕੋਈ ਐਕਰੀਡੇਟਡ ਨਹੀਂ ਸਾਰੇ ਨਾਰਥ ਇੰਡੀਆ ਦੇ ਵਿੱਚ, ਪਰ ਮਸਤੂਆਣੇ ਦਾ ਇਹ ਜਿਹੜਾ ਐਕਰੀਡੇਟਡ ਹੈ। ਤੇ ਇਹਦੇ ਜਿਹੜੇ ਓਵਰਆਲ ਸਪੋਰਟਸ ਦੀ ਟਰੋਫੀ ਹੈ ਪਿਛਲੇ ਸੱਤ ਅੱਠ ਸਾਲਾਂ ਤੋਂ ਯੂਨੀਵਰਸਿਟੀ ਦੀ, ਮਤਲਬ ਇਹ ਫਿਜ਼ੀਕਲ ਕਾਲਜ ਮਸਤੂਆਣਾ ਸਾਹਿਬ ਦੀ ਆ ਰਹੀ ਹੈ। ਤੇ ਪਹਿਲੀਆਂ ਅਕੈਡਮਿਕ ਦੀਆਂ ਪਹਿਲੀਆਂ ਸੱਤ ਪੋਜੀਸ਼ਨਾਂ ਇਸ ਫਿਜ਼ੀਕਲ ਐਜੂਕੇਸ਼ਨ ਕੋਲ ਨੇ ਯੂਨੀਵਰਸਿਟੀ ਦੀਆਂ ਪਿਛਲੇ ਸੱਤ ਅੱਠ ਸਾਲਾਂ ਤੋਂ।
ਤੇ ਤੇ ਕਿੰਨੇ ਕੁ ਬੱਚੇ ਜੀ ਪੜ੍ਹ ਰਹੇ ਨੇ ਇਸ ਟਾਈਮ ਤੇ ਕਿੰਨੇ ਕੁ ਬੱਚੇ ਸਟੱਡੀ ਹਾਸਲ ਕਰ ਚੁੱਕੇ ਨੇ ਇੱਥੋਂ?
ਸਾਰੀਆਂ ਸੰਸਥਾਵਾਂ 'ਚ?
ਹਾਂਜੀ, ਲਗਭਗ ਸਾਰੇ ਜੇ ਆਪਾਂ ਰਾਉਂਡ ਅਪ ਦੱਸਣਾ ਹੋਵੇ।
ਹਾਂ, ਸਾਰੀਆਂ ਸੰਸਥਾਵਾਂ ਦੇ ਵਿੱਚ ਸਾਡੇ ਕੋਲ ਛੇ ਹਜ਼ਾਰ ਤੋਂ ਉੱਪਰ ਬੱਚਾ
ਠੀਕ ਹੈ ਜੀ।
ਤਕਰੀਬਨ ਸਾਰੀਆਂ ਸੰਸਥਾਵਾਂ ਦੇ ਵਿੱਚ। ਤੇ ਫਿਜ਼ੀਕਲ ਐਜੂਕੇਸ਼ਨ ਤੋਂ ਬਿਨਾਂ ਸਾਡੇ ਕੋਲ ਐਜੂਕੇਸ਼ਨ ਦਾ ਕਾਲਜ ਹੈ, ਉਹਦੇ ਵਿੱਚ ਐਮ ਐਡ, ਬੀ ਐਡ ਕੋ ਦੇ ਕੋਰਸ ਚੱਲ ਰਹੇ ਨੇ। ਤੇ ਇਸ ਤੋਂ ਇਲਾਵਾ ਸਾਡੇ ਕੋਲ ਕੰਪਿਊਟਰ ਤੇ ਮੈਨੇਜਮੈਂਟ ਦੇ ਕੋਰਸ ਚੱਲ ਰਹੇ ਨੇ, ਬੀ ਐਸ ਸੀ ਜਿਹੜੇ ਸਾਇੰਸ ਚੱਲ ਰਹੀ ਹੈ, ਤੇ ਹੁਣ ਬੀ ਐਸ ਸੀ ਐਗਰੀਕਲਚਰ ਅਸੀਂ ਹਜੇ ਹੁਣ ਸ਼ੁਰੂ ਕਰਨ ਲੱਗੇ ਹਾਂ। ਤੇ ਬੀ ਏ ਦੇ ਵਿੱਚ ਤਕਰੀਬਨ ਸਾਰੇ ਸਬਜੈਕਟ ਚੱਲ ਰਹੇ ਨੇ। ਇਸ ਤੋਂ ਇਲਾਵਾ ਇੱਕ ਸੀ ਬੀ ਐਸ ਈ ਨਾਲ ਐਫੀਲੀਏਟਡ ਇੰਗਲਿਸ਼ ਮੀਡੀਅਮ ਅਕੈਡਮੀ ਚੱਲ ਰਹੀ ਹੈ, ਸੰਤ ਅਤਰ ਸਿੰਘ ਅਕਾਲ ਅਕੈਡਮੀ। ਤੇ ਜਿਹੜਾ ਸੰਤਾਂ ਨੇ ਸਕੂਲ ਚਲਾਇਆ ਸੀ ਪੰਜਾਬੀ ਮੀਡੀਅਮ, ਉਹ ਪੰਜਾਬ ਬੋਰਡ ਨਾਲ ਹੈ, ਉਹ ਵੀ ਹਜੇ ਨਾਲ ਹੀ ਚੱਲ ਰਿਹਾ। ਤੇ ਇੱਕ ਅਕਾਲ ਸੀਡ ਫਾਰਮ ਸਾਡੇ ਕੋਲੇ ਚੱਲ ਰਿਹਾ, ਜਿਹੜਾ ਮਤਲਬ ਕਿ ਪੀ ਏ ਯੂ ਦੇ ਨਾਲ ਐਫੀਲੀਏਟਡ ਹੈ, ਉਹ ਡੇਢ ਸੌ ਏਕੜ ਦੇ ਵਿੱਚ। ਅਤੇ ਇੱਕ ਸਾਡੇ ਕੋਲੇ ਹੁਣ ਇਮਰਜ ਹੋਇਆ ਅਤੇ ਗੁਰੂ ਤੇਗ ਬਹਾਦਰ ਕਾਲਜ ਭਵਾਨੀਗੜ੍ਹ, ਅਤੇ ਉਹ ਵੀ ਸਾਡੇ ਮਤਲਬ ਕੌਂਸਲ ਦੇ ਅੰਡਰ ਚੱਲ ਰਿਹਾ। ਅਤੇ ਇੱਕ ਸਪੋਰਟਸ ਅਥਾਰਟੀ ਆਫ ਇੰਡੀਆ the centre ਹੈ, ਜਿਹੜਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਜਦੋਂ ਸੈਂਟਰ ਦੇ ਵਿੱਚ ਸਪੋਰਟਸ ਮਿਨਿਸਟਰ ਸਨ, ਉਦੋਂ ਉਹਨਾਂ ਨੇ ਇੱਥੇ ਸਥਾਪਿਤ ਕੀਤਾ, ਜਿਹਦੇ ਵਿੱਚੋਂ ਤਕਰੀਬਨ ਦੋ ਸੌ ਤੋਂ ਸਵਾ ਦੋ ਸੌ ਦੇ ਤਕਰੀਬਨ ਜਿਹੜੇ ਸਪੋਰਟਸਮੈਨ ਨੇ, ਉਹ ਇੱਥੋਂ ਸਪੋਰਟਸ ਕਰਕੇ ਸਪੋਰਟਸ ਅਚੀਵਮੈਂਟ ਦੇ ਆਧਾਰ 'ਤੇ ਉਹਨਾਂ ਨੂੰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਨੌਕਰੀਆਂ ਮਿਲੀਆਂ ਹੋਈਆਂ ਨੇ, ਰੇਲਵੇ 'ਚ, ਕੋਈ ਐਕਸਾਈਜ਼ ਦੇ ਵਿੱਚ, ਕੋਈ ਮਤਲਬ ਹਰ ਤਰ੍ਹਾਂ ਦੇ ਮਤਲਬ ਡਿਪਾਰਟਮੈਂਟ ਦੇ ਵਿੱਚ, ਅਤੇ ਉਹ ਵੀ ਇੱਥੇ ਚੱਲ ਰਿਹਾ।